ਚੱਲੀਏ, ਕੋਈ ਫਾਇਦਾ ਨਹੀਂ ਉਹ ਪਰਚੀਆਂ ਪਾਉਣ ਦਾ।
ਪਾਪਾ, ਇੱਕ ਤੇ ਤੂੰ ਡਰਦਾ ਬੜਾ ਵਾ, ਸਾਰਾ ਪਿੰਡ ਤੁਰਿਆ ਫਿਰਦਾ, ਪੁਲਿਸ ਤੈਨੂੰ ਵੜਦੀ ਆ?
ਓਏ ਮੁਲਕ ਤੇ ਐਵੇਂ ਸਦਾਈ ਹੋਇਆ, ਉਹ ਇਹਨਾਂ ਨੂੰ ਕੋਈ ਆਉਂਦਾ ਵੀ ਆ ਜਿਹੜੇ ਮਗਰ ਆਏ ਆ?
ਪੜਨਾ ਆਉਂਦਾ ਭਾਵੇਂ ਨਹੀਂ ਆਉਂਦਾ, ਮਗਰ ਤੇ ਆਏ ਆ ਨਾ।
ਓਏ ਕਲਾਸ ਤੇ ਕਢਾ ਲੈਣਗੇ ਪੜ੍ਹਾਈ ਤੋਂ ਬਿਨਾ, ਉਹ ਜ਼ਿੰਦਗੀ ਕਿੱਦਾਂ ਕੱਢਣਗੇ ਪੜ੍ਹਾਈ ਤੋਂ ਬਿਨਾ?
ਉਹ ਕੱਢ ਲੈਣਗੇ ਜ਼ਿੰਦਗੀ ਵੀ ਪੁੱਛਦੇ ਪਛਾਉਂਦੇ, ਮੂੰਹ 'ਚ ਜ਼ਬਾਨ ਤੇ ਹੈਗੀ ਆ ਨਾ, ਇਹ ਕਿਹੜਾ ਗੁੰਗੇ ਆ?
ਉਹ ਪੜ੍ਹਾਈ ਤੋਂ ਬਿਨਾ ਗੁੰਗਾ ਹੀ ਹੁੰਦਾ ਬੰਦਾ। ਉਹ ਮੈਂ ਤਾਂ ਕਹਿੰਦਾ ਦਫਾ ਮਰਾ ਨਕਲ ਨੂੰ, ਇਹ ਗੱਲ ਮੈਨੂੰ ਜਾਇਜ਼ ਨਹੀਂ ਉਹ ਲੱਗਦੀ।
ਪਾਪਾ, ਵੈਸੇ ਤੈਨੂੰ ਇਸ਼ਕ ਹੈਗਾ ਆਪਣੀ ਔਲਾਦ ਨਾਲ ਕਿ ਨਹੀਂ?
ਇਸ਼ਕ ਤੇ ਹੈਗਾ ਬਈ।
ਬਸ ਫਿਰ ਜੰਗ ਤੇ ਇਸ਼ਕ 'ਚ ਸਭ ਜਾਇਜ਼ ਆ।
ਤੇ ਕੀ ਕਰੀਏ ਫਿਰ, ਬੂਹਾ ਤੇ ਉਹਨਾਂ ਨੇ ਮਾਰਤਾ ਵਾ।
ਨਿੱਕੇ ਨਿੱਕੇ ਭਰੀਏ ਪੰਧ ਤੇ ਟੱਪੀਏ ਕੰਧ, ਆ ਜਾਓ।
ਚਲੋ ਫੇਰ ਭਰਾਵਾ।
ਓਏ ਆ ਜਾ ਪਾਪਾ ਗਾਂਹ। ਬੁੱਢੇ ਬਾਰੇ ਕੰਧਾਂ ਟੱਪਦਾ ਫਿਰਦਾ, ਜਵਾਨੀ 'ਚ ਸੁੱਤਾ।
ਉਹ ਜੇ ਮੈਂ ਜਵਾਨੀ 'ਚ ਸੁੱਤਾ ਹੁੰਦਾ ਨਾ, ਤੇ ਆ ਗੰਦੀ ਔਲਾਦ ਨਾ ਘਰ ਮੇਰੇ ਜੰਮਦੀ।
ਆਹੋ, ਅਗਾੜੀ ਤੇ ਜੌਣੇ ਮੋੜ ਹੋਣੀਂ ਜੰਮੇ ਆ, ਆਬਾਦੀ ਵਧਾਈ ਆ ਦੇਸ਼ ਦੀ।
ਓ ਖਲੋ ਜਾ ਯਾਰਾ, ਕਿਹੜੇ ਹੋ ਤੁਸੀਂ?
ਉਹ ਆਪ ਹੀ ਆ ਸੁਪਰਡੈਂਟ।